ਦੇਖੋ ਦੋਸਤੋ, ਜਿਨ੍ਹਾਂ ਲੋਕਾਂ ਨੂੰ ਬਾਗਬਾਨੀ ਦਾ ਸ਼ੌਕ ਹੁੰਦਾ ਨਾ, ਉਹ ਦੇਖੋ ਉਹਨਾਂ ਦੇ ਸ਼ੌਕ, ਉਹਨਾਂ ਦੇ ਜਗ੍ਹਾ ਵੀ ਘੱਟ ਹੋਵੇ ਤਾਂ ਉਹ ਆਪਣੇ ਸ਼ੌਕ ਨੂੰ ਪੂਰਾ ਕਰਨ ਲਈ ਕੀ ਕੀ ਪਾਪੜ ਵੇਲਦੇ ਨੇ। ਆਹ ਦੇਖੋ, ਮੇਰੇ ਮਾਸੀ ਜੀ ਨੇ, ਮੇਰੇ ਭੈਣ ਦੇ ਸੱਸ, ਉਹਨਾਂ ਨੇ ਆਪਣੇ ਕੋਠੇ ਦੇ ਉੱਪਰ ਬਾਗਬਾਨੀ ਕੀਤੀ ਹੋਈ ਆ। ਉਹਨਾਂ ਨੂੰ ਬੜਾ ਸ਼ੌਕ ਆ ਫੁੱਲ ਬੂਟੇ ਲਾਉਣ ਦਾ। ਦੇਖੋ, ਮਾਸੀ ਨੇ ਆਪਦੇ ਸ਼ੌਕ ਨੂੰ ਪੂਰਾ ਕਰਨ ਵਾਸਤੇ ਗਮਲਿਆਂ ਦੇ ਵਿੱਚ ਨਿੰਬੂ ਉਗਾਏ ਆ ਤੇ ਨਿੰਬੂਆਂ ਨੂੰ ਦੇਖੋ, ਨਿੰਬੂ ਦੇ ਬੂਟੇ ਨੂੰ ਆ ਨਿੰਬੂ ਲੱਗੇ ਵੀ ਹੋਏ ਆ। ਬਲਰ ਹੋ ਜਾਂਦੀ ਵਿੱਚੋਂ ਵੀਡੀਓ। ਆ ਦੇਖੋ ਕਿੰਨਾ ਵਧੀਆ ਲੱਗ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਨਿੰਬੂ ਕਾਫੀ ਜ਼ਿਆਦਾ ਲੱਗੇ ਸੀਗੇ ਇਸ ਬੂਟੇ ਨੂੰ ਤੇ ਅਸੀਂ ਅਚਾਰ ਵੀ ਪਾਇਆ ਨਿੰਬੂਆਂ ਦਾ। ਦੇਖੋ, ਕੱਲਾ ਨਿੰਬੂ ਹੀ ਨਹੀਂ, ਆਹ ਵੇਖੋ ਚੀਕੂ ਦਾ ਪੌਦਾ, ਇਹ ਵੀ ਇਹਨਾਂ ਨੇ ਗਮਲੇ ਦੇ ਵਿੱਚ ਲਾ ਰੱਖਿਆ ਚੀਕੂ। ਧੁੱਪ ਪੈ ਰਹੀ ਅੱਗੋਂ, ਪ੍ਰੋਬਲਮ ਆ ਜਾਂਦੀ ਵੀਡੀਓ ਨੂੰ। ਵਿੱਚੇ ਇਹਨਾਂ ਨੇ ਕਾਫੀ ਜ਼ਿਆਦਾ ਫੁੱਲ ਜਿਹੜੇ ਹੈਗੇ ਆ ਉਹ ਗਮਲਿਆਂ ਦੇ ਵਿੱਚ ਲਗਾ ਰੱਖੇ ਆ। ਛੋਟੇ ਛੋਟੇ ਗਮਲੇ, ਕਿੰਨੇ ਹੀ ਗਮਲੇ ਇਹਨਾਂ ਨੇ। ਆ ਵੇਖੋ ਕਿੰਨੇ ਸੋਹਣੇ ਫੁੱਲ ਆ ਜਿਹੜੇ ਗਮਲਿਆਂ ਦੇ ਵਿੱਚ। ਆ ਅਮਰੂਦ ਗਮਲੇ ਦੇ ਵਿੱਚ ਵੇਖੋ ਕਿੰਨਾ ਵਧੀਆ ਲੱਗਦਾ। ਬਸ ਸ਼ੌਕ ਦੀ ਗੱਲ ਆ, ਨਹੀਂ ਤਾਂ ਆਪਣੇ ਘਰਾਂ ਵਿੱਚ ਜਗ੍ਹਾ ਵੀ ਹੁੰਦੀ ਆ ਤੇ ਫੇਰ ਵੀ ਆਪਾਂ ਜਿਹੜਾ ਹੈਗਾ ਫੁੱਲ ਬੂਟੇ ਲਾਉਂਦੇ ਨੀਗੇ, ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਆਪਣੇ ਘਰਾਂ ਵਿੱਚ ਉਗਾਉਂਦੇ ਨੀਗੇ। ਨਹੀਂ ਤਾਂ ਜਿਹੜੀ ਔਰਗੈਨਿਕ ਸਬਜ਼ੀ ਆ ਉਹਦੇ ਨਾਲ ਦੀ ਰੀਸ ਨਹੀਂ। ਆ ਦੇਖੋ, ਗਮਲੇ ਦੇ ਵਿੱਚ ਅਨਾਰ ਉਗਾਇਆ ਹੋਇਆ ਇਹਨਾਂ ਨੇ, ਕਿੰਨਾ ਵਧੀਆ ਲੱਗਦਾ, ਨਿੱਕਾ ਜਿਹਾ ਗਮਲਾ ਵਿੱਚ ਅਨਾਰ ਉਗਾਇਆ ਹੋਇਆ। ਆਹ ਮੈਨੂੰ ਪਤਾ ਨਹੀਂ ਕਾਹਦਾ ਬੂਟਾ, ਪਰ ਹੈਗਾ ਇਹ ਕੋਈ ਖਾਸ ਹੀ ਆ। ਤੇ ਆਹ ਗੁਲਾਬ ਨੇ ਤੇ ਹੋਰ ਬੂਟੇ ਨੇ ਇਹਨਾਂ ਨੇ ਲਾਏ ਹੋਏ। ਆਹ ਇੱਕ ਹੋਰ ਵੱਡੇ ਗਮਲੇ ਦੇ ਵਿੱਚ ਅਨਾਰ ਲੱਗਾ ਹੋਇਆ। ਇਹ ਅਨਾਰ ਨੂੰ ਵੀ ਉਹਨਾਂ ਦਾ ਕਹਿਣਾ ਫਲ ਪਿਆ ਸੀਗਾ, ਕਾਫੀ ਜ਼ਿਆਦਾ ਅਨਾਰ ਲੱਗੇ ਸੀਗੇ। ਤੇ ਆਹ ਪੁਦੀਨਾ, ਪੁਦੀਨਾ ਇਹਨਾਂ ਨੇ ਆ ਡੱਬੇ ਦੇ ਵਿੱਚ ਪੀਪੀ ਜਿਹੀ ਵੱਢ ਕੇ ਉਹਦੇ ਵਿੱਚ ਪੁਦੀਨਾ ਜਿਹੜਾ ਹੈਗਾ ਉਗਾਇਆ ਹੋਇਆ। ਲਓ ਦੇਖੋ, ਆਪਣੇ ਕਈ ਵਾਰੀ ਜਗ੍ਹਾ ਵੀ ਪਈ ਹੁੰਦੀ ਹੈ ਤਾਂ ਆਪਾਂ ਆਪਣੇ ਘਰ ਦੇ ਵਿੱਚ ਪੁਦੀਨਾ ਵੀ ਨਹੀਂ ਉਗਾਉਂਦੇ, ਜਿਹੜਾ ਕਾਫੀ ਗੁਣਕਾਰੀ ਮੰਨਿਆ ਜਾਂਦਾ। ਆਹ ਛੋਟੇ ਜਿਹੇ ਗਮਲੇ ਵਿੱਚ ਇਹਨਾਂ ਨੇ ਧਨੀਆ ਉਗਾਇਆ ਹੋਇਆ, ਧਨੀਆ ਉੱਗ ਰਿਹਾ। ਸਿਰਫ ਸ਼ੌਕ ਦੀ ਗੱਲ ਆ, ਨਹੀਂ ਆਪਣੇ ਖੁੱਲ੍ਹੇ ਵਿਹੜਿਆਂ ਵਿੱਚ ਵੀ ਆਪਾਂ ਇਹ ਚੀਜ਼ਾਂ ਲਾਉਂਦੇ ਨਹੀਂ। ਇਹਨਾਂ ਨੂੰ ਸ਼ੌਕ ਬਾਗਬਾਨੀ ਦਾ। ਇਹਨਾਂ ਨੇ ਕਿੰਨੇ ਸਾਰੇ ਗੁਲਾਬ ਇੱਥੇ ਲਗਾ ਰੱਖਿਆ। ਇਹਨਾਂ ਦਾ ਕਹਿਣਾ ਇੱਕੋ ਗੁਲਾਬ ਲੈ ਕੇ ਆਂਦਾ ਸੀ ਤੇ ਬਾਅਦ ਵਿੱਚ ਉਹ ਗੁਲਾਬ ਦੀਆਂ ਜਿਹੜੀਆਂ ਕਲਮਾਂ ਕੱਟ ਕੱਟ ਕੇ ਕਿੰਨਾ ਉਹਨਾਂ ਨੇ ਗੁਲਾਬ ਲਾਇਆ ਹੋਇਆ। ਤੇ ਉਧਰ ਆ ਇਹਨਾਂ ਨੇ ਲਸਣ ਲਗਾਇਆ ਹੋਇਆ ਡੱਬਿਆਂ ਦੇ ਵਿੱਚ। ਡੱਬੇ ਕੱਟ ਕੇ ਵਿੱਚ ਮਿੱਟੀ ਪਾ ਕੇ, ਇਹ ਸ਼ਹਿਰ ਦੇ ਵਿੱਚ ਰਹਿੰਦੇ ਨੇ ਤਾਂ ਇਹਨਾਂ ਨੂੰ ਜਿਹੜੀ ਮਿੱਟੀ ਵੀ ਪਾਸਿਓਂ ਲੈ ਕੇ ਆਉਣੀ ਪੈਂਦੀ ਆ।
ਕਿਉਂਕਿ ਇਹਨਾਂ ਦੇ ਤਾਂ ਸਾਰੀ ਜਗ੍ਹਾ ਪੱਕੀ ਆ, ਤਾਂ ਬੋਰੀਆਂ ਭਰ ਭਰ ਕੇ ਮੁੱਲ ਮਿੱਟੀ ਲੈ ਕੇ ਆਉਂਦੇ ਆ। ਅਤੇ ਆਹ ਮਿੱਟੀ ਦੇ ਵਿੱਚ ਇਹਨਾਂ ਨੇ, ਕਾਲੀ ਜਿਹੀ ਮਿੱਟੀ, ਉਹਦੇ ਵਿੱਚ ਇਹਨਾਂ ਨੇ ਲਸਣ ਉਗਾਇਆ ਹੋਇਆ ਦੋ ਪੀਪੀਆਂ ਦੇ ਵਿੱਚ। ਕਿੰਨਾ ਵਧੀਆ ਲੱਗਦਾ, ਕਿਉਂਕਿ ਉਹਨਾਂ ਨੂੰ ਇਹ ਬਾਗਬਾਨੀ ਕਰਨੀ ਪਸੰਦ ਆ, ਇਸੇ ਕਰਕੇ ਉਹਨਾਂ ਨੇ ਕਿੰਨੇ ਸਾਰੇ ਜਿਹੜੇ ਪੌਦੇ ਨੇ ਉਹ ਇੱਥੇ ਗਮਲਿਆਂ ਦੇ ਵਿੱਚ ਲਗਾ ਰੱਖੇ ਆ। ਇਹਨਾਂ ਨੇ ਫਲਾਂ ਵਾਲੇ ਜਿਹੜੇ ਬੂਟੇ ਲਗਾ ਰੱਖੇ ਆ, ਜਿਵੇਂ ਇੱਕ ਨਿੰਬੂ ਆ ਗਿਆ, ਚੀਕੂ ਆ ਗਿਆ, ਅਮਰੂਦ ਆ ਗਿਆ, ਅਨਾਰ ਆ ਗਿਆ। ਸਿਰਫ ਗਮਲਿਆਂ ਦੇ ਅੰਦਰ ਹੀ ਇਹਨਾਂ ਨੇ ਇਹ ਜਿਹੜੀਆਂ ਹੈਗੀਆਂ ਚੀਜ਼ਾਂ ਉਗਾ ਰੱਖੀਆਂ। ਪੁਦੀਨਾ ਅਤੇ ਧਨੀਆ ਵੀ ਜਿਹੜਾ ਇਹਨਾਂ ਨੇ ਗਮਲਿਆਂ ਦੇ ਵਿੱਚ ਲਾਇਆ, ਅਤੇ ਉੱਧਰੋਂ ਇਹਨਾਂ ਨੇ ਜਿਹੜਾ ਲਸਣ ਉਹ ਵੀ ਗਮਲਿਆਂ ਦੇ ਅੰਦਰ ਹੀ ਲਗਾ ਰੱਖਿਆ। ਡੱਬੇ ਪੀਪੀਆਂ ਜਿਹੀਆਂ ਵੱਢ ਵੱਢ ਕੇ ਉਹਨਾਂ ਵਿੱਚ ਹੀ ਲਾ ਰੱਖਿਆ। ਮੇਰੇ ਖਿਆਲ ਵਿੱਚ ਇਹੋ ਜਿਹੇ ਜਿਹੜੇ ਚੰਗੇ ਸ਼ੌਕ ਆ, ਉਹ ਸਾਰੇ ਲੋਕਾਂ ਨੂੰ ਹੋਣੇ ਚਾਹੀਦੇ ਆ। ਵਧੀਆ ਸ਼ੌਕ ਆ ਇਹੋ ਜਿਹਾ ਸ਼ੌਕ ਜਿਹੜਾ ਸਿਹਤ ਵਰਧਕ ਆ, ਸਿਹਤ ਵਾਸਤੇ ਬਹੁਤ ਫਾਇਦੇਮੰਦ ਆ। ਨਾਲੇ ਮਨ ਲੱਗਿਆ ਰਹਿੰਦਾ ਬੰਦੇ ਦਾ, ਅਤੇ ਨਾਲੇ ਘਰ ਦੀ ਸਜਾਵਟ ਹੁੰਦੀ ਆ, ਅਤੇ ਨਾਲੇ ਔਰਗੈਨਿਕ ਫਲ ਜਿਹੜੇ ਹੈਗੇ ਆਪਾਂ ਨੂੰ ਖਾਣ ਨੂੰ ਮਿਲਦੇ ਆ, ਸਬਜ਼ੀਆਂ ਮਿਲਦੀਆਂ। ਜੇ ਕੋਈ ਬਾਗਬਾਨੀ ਦਾ ਸ਼ੌਕੀਨ ਆ, ਨਾਲੇ ਫੁੱਲਾਂ ਨੂੰ ਦੇਖ ਦੇਖ ਕੇ ਜਿਹੜੀ ਰੂਹ ਖਿੜ ਜਾਂਦੀ ਬੰਦੇ ਦੀ। ਹੁਣ ਤਾਂ ਐਤਕੀ ਮੌਸਮ ਥੋੜ੍ਹਾ ਜਿਹਾ ਠੰਡ ਜ਼ਿਆਦਾ ਪੈਣ ਹੋਣ ਕਰਕੇ ਕੁਛ ਫਲ ਫੁੱਲ ਉਸ ਤਰੀਕੇ ਦੇ ਨਾਲ ਹੋਏ ਨਹੀਂ ਜਿਸ ਤਰੀਕੇ ਦੇ ਨਾਲ ਹੁੰਦੇ ਨੇ ਸਰਦੀ ਵਾਲੇ, ਪਰ ਫਿਰ ਵੀ ਜਿਹੜਾ ਹੈਗਾ ਬਹੁਤ ਵਧੀਆ, ਰੂਹ ਖੁਸ਼ ਹੋ ਜਾਂਦੀ ਹੈ ਇਹਨੂੰ ਦੇਖ ਕੇ। ਉਹਨਾਂ ਦਾ ਕਹਿਣਾ ਹੋਰ ਕਾਫੀ ਜ਼ਿਆਦਾ ਸੀਗੇ ਪੌਦੇ, ਖਰਾਬ ਹੋ ਗਏ, ਕੁਛ ਨਵੇਂ ਲਗਾ ਰਹੇ ਆ, ਕੁਛ ਹੋਰ ਨਵੇਂ ਲਗਾਉਣੇ ਆ। ਇੱਧਰ ਵੇਖੋ, ਨੀਚੇ ਨੂੰ ਗਮਲੇ ਜਿਹੜੇ ਫੁੱਲਾਂ ਫੁੱਲਾਂ ਵਾਲੇ ਉਹ ਲਮਕਾ ਛੱਡੇ ਆ ਵੀ ਸੋਹਣੇ ਲੱਗਦੇ, ਘਰ ਦੀ ਸਜਾਵਟ। ਦੇਖੋ, ਤੁਹਾਨੂੰ ਇਹਨਾਂ ਦੀ ਕੀਤੀ ਬਾਗਬਾਨੀ ਕਿਵੇਂ ਲੱਗੀ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ, ਮਿਹਰਬਾਨੀ।